ਇਹ ਸਬਜ਼ੀ ਮੰਡੀ, ਸੁਣ ਲੈ ਗੱਲ, ਇੱਕ ਮਿੰਟ ਭਾਈ ਓਏ, ਇੱਕ ਮਿੰਟ ਸੁਣ ਲਓ, ਇੱਕ ਮਿੰਟ। ਇਹ ਸਬਜ਼ੀ ਮੰਡੀ ਨਹੀਂ ਹੈ, ਇਹ ਅਨਾਜ ਮੰਡੀ ਹੈ। ਹਜ਼ਾਰ ਕਰੋੜ ਦਾ ਬਿਜ਼ਨਸ ਕਰਦੀ ਅਸੀਂ ਫੀਮ ਵੇਚਦੇ ਆ।
ਮੈਂ ਕਿਸੇ ਵੀ ਕਿਸਾਨ ਭਰਾ ਨਾਲ ਧੱਕਾ ਨਹੀਂ ਹੁੰਦਾ, ਚਾਹੇ ਇਹਨਾਂ ਨੇ ਮੈਨੂੰ ਧੱਕੇ ਮੁੱਕੀ ਕੀਤੀ ਹੈ, ਚਾਹੇ ਮੇਰੀ ਇਹ ਗਰਦਨ ਵੀ ਉਤਾਰ ਦੇਣ, ਜਦੋਂ ਤੱਕ ਮੈਂ ਸੀਟ ਤੇ ਬੈਠਾ ਹੈਗਾ, ਮੈਂ ਕਿਸਾਨ ਭਰਾਵਾਂ ਦੇ ਨਾਲ ਖੜਾ ਹਾਂ।
ਇੱਥੇ ਤੁਸੀਂ ਚਲੋ ਉੱਠ।
ਕੋਈ ਗੱਲ ਨਹੀਂ, ਨਹੀਂ ਕੰਮ ਕਾਰਨ ਦੱਸੋ।
ਇਹ ਨਿੱਕਰਾ ਕੋਈ ਕਾਰਨ ਨਹੀਂ, ਕੋਈ ਕਾਰਨ ਨਹੀਂ, ਅਸੀਂ ਤੁਹਾਡੇ ਤੰਗ ਆ। ਤੇ ਕੰਮ ਹੈ, ਨਿੱਕਰਾ ਪਾ ਕੇ ਫਿਰਦਾ ਮੰਡੀ ਤੰਗ ਕਰਦਾ ਲੋਕਾਂ ਨੂੰ। ਇਹ ਚੇਅਰਮੈਨ ਦੇ ਕੰਮ ਹੈ।
ਮੈਂ ਕਿਸੇ ਵੀ ਜ਼ਿਮੀਂਦਾਰ ਨਾਲ ਧੱਕਾ ਨਹੀਂ ਹੋਣ ਦਿਆਂਗਾ। ਮੈਂ ਕਿਸੇ ਜ਼ਿਮੀਂਦਾਰ ਦਾ ਰੁਪਈਆ ਦੂਜੇ ਦੀ ਜੇਬ 'ਚ ਜਾਣ ਨਹੀਂ ਦੇਵਾਂਗਾ, ਚਾਹੇ ਉਹਦੇ ਪਿੱਛੇ ਮੈਨੂੰ ਆਪਣੀ ਗਰਦਨ ਕਿਉਂ ਨਾ ਕੱਟਣੀ ਪਵੇ। ਇਹ ਇੱਕ ਰਾਜਨੀਤੀ ਕਰ ਰਹੇ ਹੈਗੇ ਆ, ਰਾਜਨੀਤੀ ਕਰਕੇ ਮੇਰੇ ਨਾਲ ਧੱਕਾ ਕਰ ਰਹੇ ਹੈਗੇ ਆ। ਕਈਆਂ ਨੂੰ ਜਿਹੜੀ ਇਹ ਸੀਟ ਮਿਲੀ ਹੈਗੀ ਆ ਮੈਨੂੰ, ਇਹ ਇਹਨਾਂ ਨੂੰ ਪਸੰਦ ਨਹੀਂ ਹੈਗੀ।
ਮਾਰਕੀਟ ਕਮੇਟੀ ਦਫ਼ਤਰ ਵਿੱਚ ਅੱਜ ਉਸ ਸਮੇਂ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ, ਜਿਸ ਸਮੇਂ ਨਵੀਂ ਅਨਾਜ ਮੰਡੀ ਦੇ ਪ੍ਰਧਾਨ ਦਵਿੰਦਰ ਸਿੰਘ ਬੈਦਵਾਨ ਅਤੇ ਉਹਨਾਂ ਦੇ ਸਾਥੀ ਮਾਰਕੀਟ ਕਮੇਟੀ ਦੇ ਨਵ ਨਿਯੁਕਤ ਚੇਅਰਮੈਨ ਦੀਪਕ ਸੂਦ ਦੇ ਨਾਲ ਉਲਝਦੇ ਵਿਖਾਈ ਦਿੱਤੇ। ਇਸ ਦੌਰਾਨ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਆਰੋਪ ਵੀ ਲਗਾਏ ਗਏ। ਫਿਲਹਾਲ ਇਹ ਮਾਮਲਾ ਸੁਲਝਦਾ ਵਿਖਾਈ ਨਹੀਂ ਦਿੰਦਾ। ਦੋਵੇਂ ਧਿਰਾਂ ਵੱਲੋਂ ਆਪੋ ਆਪਣੀ ਗੱਲ ਮੀਡੀਆ ਅੱਗੇ ਰੱਖੀ ਗਈ ਹੈ।
ਰਾਜਪੁਰਾ ਮਾਰਕੀਟ ਜਿਹੜੀ ਹੈਗੀ ਹੈ, ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਸਰਦਾਰ ਦਵਿੰਦਰ ਸਿੰਘ ਬੇਦਵਾਨ ਜੀ ਤੇ ਉਹਨਾਂ ਦੇ ਸਕੇ ਚਾਚਾ ਜੀ ਵੱਲੋਂ ਅੱਜ ਇਹ ਧੱਕਾ ਮੁੱਕੀ ਕੀਤੀ ਗਈ ਹੈ। ਗੱਲ ਇਹ ਹੈਗੀ ਹੈ ਕਿ ਸਾਡਾ ਡਿਪਾਰਟਮੈਂਟ ਪਿਛਲੇ ਦੋ ਦਿਨ ਹੀ ਸ਼ੁੱਕਰਵਾਰ ਔਰ ਸ਼ਨੀਵਾਰ ਨੂੰ ਮੰਡੀ ਦੇ ਵਿੱਚ ਦੌਰੇ ਤੇ ਗਏ ਸੀ, ਜਿੱਥੇ ਦੌਰੇ ਦੌਰਾਨ ਉਹਨਾਂ ਨੇ ਜਿਹੜੇ ਆੜ੍ਹਤੀ ਭਰਾ ਕਣਕ ਲੈ ਕੇ ਆਏ ਸੀਗੇ, ਉਹਨਾਂ ਦਾ ਵਜ਼ਨ ਚੈੱਕ ਕੀਤਾ। ਇੱਕ ਦੁਕਾਨ ਤੇ ਪੰਜ ਸੌ ਗ੍ਰਾਮ ਤੇ ਦੂਜੀ ਦੁਕਾਨ ਤੇ ਸਵਾ ਕਿਲੋ ਦਾ ਫਰਕ ਆਇਆ। ਕੱਲ੍ਹ ਉਸੀ ਤਰ੍ਹਾਂ ਦੌਰੇ ਦੇ ਦੌਰਾਨ ਕੱਲ੍ਹ ਦੋ ਦੁਕਾਨਾਂ ਫਿਰ ਚੈੱਕ ਕੀਤੀਆਂ ਗਈਆਂ। ਇੱਕ ਦੁਕਾਨ ਤੇ ਢਾਈ ਸੌ ਗ੍ਰਾਮ ਦਾ ਫਰਕ ਆਇਆ ਤੇ ਇੱਕ ਦੁਕਾਨ ਤੇ ਇੱਕ ਕਿਲੋ ਤਿੰਨ ਸੌ ਗ੍ਰਾਮ ਦਾ ਫਰਕ ਆਇਆ। ਉਸ ਕਰਕੇ ਇਹਨਾਂ ਨੇ ਅੱਜ ਜਿਹੜਾ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈਗੀ ਹੈ। ਇਹਨਾਂ ਦਾ ਇਹ ਕਹਿਣਾ ਹੈਗਾ ਕਿ ਜਿਹੜੇ ਪਿਛਲੇ ਚੇਅਰਮੈਨ ਆਏ ਆ ਅੱਜ ਤੱਕ, ਉਹ ਅੱਜ ਤੱਕ ਕਦੀ ਉਹਨਾਂ ਨੇ ਮੰਡੀ ਵਿੱਚ ਸਾਡਾ ਕੰਡਾ ਨਹੀਂ ਚੈੱਕ ਕੀਤਾ ਹੈਗਾ। ਜੋ ਅਸੀਂ ਮਨਮਰਜ਼ੀ ਕਰਦੇ ਹਾਂ ਉੱਦਾਂ ਹੀ। ਦੇਖੋ, ਪਹਿਲਾਂ ਜੋ ਹੋਇਆ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਲੋਕਾਂ ਪ੍ਰਤੀ ਬੜੇ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਔਰ ਉਹਨਾਂ ਦਾ ਟੀਚਾ ਹੈਗਾ ਪੰਜਾਬ ਨੂੰ ਸਾਫ਼ ਸੁਥਰਾ ਔਰ ਕਿਸਾਨ ਭਰਾਵਾਂ ਨੂੰ ਸਾਫ਼ ਸੁਥਰਾ ਕੰਮ ਦੇਣਾ। ਮੈਂ ਕਿਸੇ ਵੀ ਕਿਸਾਨ ਭਰਾ ਨਾਲ ਧੱਕਾ ਨਹੀਂ ਹੋਣ ਦੇਣਾ, ਚਾਹੇ ਇਹਨਾਂ ਨੇ ਮੈਨੂੰ ਧੱਕੇ ਮੁੱਕੀ ਕੀਤੀ ਹੈ, ਚਾਹੇ ਮੇਰੀ ਇਹ ਗਰਦਨ ਵੀ ਉਤਾਰ ਦੇਣ, ਜਦੋਂ ਤੱਕ ਮੈਂ ਸੀਟ ਤੇ ਬੈਠਾ ਹੈਗਾ ਮੈਂ ਕਿਸਾਨ ਭਰਾਵਾਂ ਦੇ ਨਾਲ ਖੜਾ ਹੈਗਾ। ਇੱਕ ਕਿਲੋ ਤਿੰਨ ਸੌ ਗ੍ਰਾਮ ਜੇ ਕਣਕ ਦੀ ਗੱਲ ਕਰੀਏ, ਪੱਚੀ ਰੁਪਏ ਦੇ ਹਿਸਾਬ ਨਾਲ ਤੀਹ ਬੱਤੀ ਰੁਪਏ ਦਾ ਕੱਟੇ ਪਿੱਛੇ ਫਰਕ ਪੈਂਦਾ ਹੈ। ਜਿਹੜਾ ਜ਼ਿਮੀਂਦਾਰ ਪੰਜ ਸੌ ਕੱਟਾ ਲੈ ਕੇ ਆਇਆ, ਪੰਦਰਾਂ ਹਜ਼ਾਰ ਰੁਪਏ ਦਾ ਫਰਕ ਪੈਂਦਾ ਹੈ। ਕਿਸਾਨ ਭਰਾ ਸਾਡਾ ਪੂਰੇ ਛੇ ਮਹੀਨੇ ਫਸਲ ਨੂੰ ਲਾਉਂਦਾ ਹੈ, ਉਹਦੀ ਦੇਖਭਾਲ ਕਰਦਾ ਹੈ, ਸਾਰਾ ਕੁਝ ਕਰਦਾ ਹੈ। ਉਸ ਤੋਂ ਬਾਅਦ ਕਿਤੇ ਹੁਣ ਛੇ ਮਹੀਨੇ ਬਾਅਦ ਕਣਕ ਦੀ ਕਟਾਈ ਜਾਂ ਕੋਈ ਫਸਲ ਦੀ ਕਟਾਈ ਕਰਕੇ ਆਉਂਦਾ। ਮੈਂ ਕਿਸੇ ਵੀ ਕਿਸਾਨ ਭਰਾ ਧੱਕਾ ਨਹੀਂ ਹੋਣ ਦੇਵਾਂਗਾ। ਦੂਜੀ ਗੱਲ, ਅੱਜ ਇਹਨਾਂ ਨੇ ਇੱਕ ਹੋਰ ਮਸਲਾ ਰੱਖਿਆ। ਸਾਡੇ ਸਬਜ਼ੀ ਮੰਡੀ ਦੇ ਵਿੱਚ ਇਹਨਾਂ ਨੇ ਜਿਹੜੀ ਸਬਜ਼ੀ ਮੰਡੀ ਹੈਗੀ ਉਸ ਫੜ ਦੇ ਉੱਤੇ ਉਹਨੇ ਕਣਕ ਗੇਰੀ। ਮੈਂ ਇਹਨਾਂ ਨੂੰ ਸਵੇਰੇ ਰਿਕੁਐਸਟ ਕੀਤੀ ਸੀ ਕਿ ਮੈਂ ਕਿਹਾ ਜੀ ਗੱਲ ਇੱਦਾਂ ਹੈਗੀ ਹੈ, ਇਹ ਜਿਹੜੀ ਤੁਸੀਂ ਕਣਕ ਗੇਰੀ ਹੈਗੀ ਹੈ ਇੱਥੇ ਦੀ ਬਜਾਏ ਤੁਸੀਂ ਹੋਰ ਕਿੱਥੇ ਮਰਜ਼ੀ ਗੇਰ ਲਓ, ਚਾਹੇ ਤੁਸੀਂ ਜਿਹੜੀ ਆਉਣ ਜਾਣ ਦਾ ਰਸਤਾ ਉਹਦੇ ਇੱਕ ਸਾਈਡ 'ਤੇ ਗੇਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇੱਥੇ ਜਿਹੜੇ ਰੇਹੜੀ ਵਾਲੇ ਆ, ਫੜੀ ਵਾਲੇ ਆ, ਸ਼ਾਮ ਨੂੰ ਆਪਣੀ ਰੋਜੀ ਰੋਟੀ ਕਮਾਉਂਦੇ ਨੇ ਅਤੇ ਆਪਣਾ ਪਰਿਵਾਰ ਪਾਲਦੇ ਹੈਗੇ ਆ। ਉਸ ਤੋਂ ਬਾਅਦ ਮੈਨੂੰ ਇਹਨਾਂ ਦੇ ਜਿਹੜੇ ਹੈਗੇ ਆ ਫੋਨ ਆਇਆ ਪ੍ਰਧਾਨ ਜੀ ਦਾ, ਦਵਿੰਦਰ ਜੀ ਦਾ, ਮੈਨੂੰ ਕਹਿੰਦੇ ਤੇਰੇ ਵਰਗੇ ਸੌ ਚੇਅਰਮੈਨ ਆਏ ਤੇ ਗਏ, ਤੈਨੂੰ ਇਹ ਕੱਖ ਨਹੀਂ ਸਮਝਦੇ, ਤੂੰ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਵੜ ਕੇ ਤੇ ਅਸੀਂ ਗਿਆਰਾਂ ਵਜੇ ਆ ਰਹੇ ਹਾਂ ਤੇ ਤੂੰ ਗਿਆਰਾਂ ਵਜੇ ਆਫਿਸ ਆ ਜਾ। ਮੈਂ ਜਦੋਂ ਗਿਆਰਾਂ ਵਜੇ ਆਇਆ ਤੇ ਇਹਨਾਂ ਨੇ ਆ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਤੇ ਉਹ ਸਾਰਾ ਮੀਡੀਆ ਦੇ ਵਿੱਚ ਕਲਿੱਪਸ ਹੈਗੇ ਆ। ਉਸ ਹਾਂ ਕਾਰ ਹਾਂ ਉੱਪਰ ਸਾਰੀ ਗੱਲ ਹੋ ਗਈ ਹੈ, ਬਣਦੀ ਕਾਰਵਾਈ ਪ੍ਰੋਪਰ ਕੀਤੀ ਜਾਏਗੀ।
ਤੁਸੀਂ ਫਿਰ ਤੁਸੀਂ ਕੋਈ ਕਾਰਵਾਈ ਵੀ ਕਰ ਰਹੇ ਹੋ ਜਿਵੇਂ ਧੱਕਾ ਮੁੱਕੀ?
ਜਿਹੜੇ ਆੜਤੀਆਂ ਨੇ ਕਣਕ ਦੇ ਵਿੱਚ ਵਜ਼ਨ 'ਚ ਫਿਰ ਹੇਰਾਫੇਰੀ ਸੀ ਉਸ 'ਤੇ ਵੀ ਕੀਤੀ ਗਈ। ਤੀਜੀ ਗੱਲ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਨੂੰ ਕਣਕ ਨਹੀਂ ਦੇ ਰਹੇ ਹੈਗੇ, ਜਿਹੜੇ ਪ੍ਰਾਈਵੇਟ ਹੈਗੇ ਆ ਫਲੋਰ ਮਿੱਲਾਂ ਹੈਗੀਆਂ, ਤੁਸੀਂ ਕਣਕ ਨਹੀਂ ਦੇ ਰਹੇ। ਅੰਕੜਿਆਂ ਦੇ ਮੁਤਾਬਿਕ ਕੱਲ੍ਹ ਅਸੀਂ ਪੰਤਾਲੀ ਹਜ਼ਾਰ ਕੱਟਾ ਕਣਕ ਦਾ ਦਿੱਤਾ ਹੈਗਾ ਜੋ ਸਾਡੇ ਏਰੀਆ ਦੇ ਵਿੱਚ ਪੈਂਦੇ ਨੇ, ਉਸ ਤੋਂ ਬਾਅਦ ਵੀ ਲੋਕ ਲੈ ਕੇ ਗਏ ਹੈਗੇ ਆ। ਇਹ ਇੱਕ ਬਾਰ-ਬਾਰ ਕਹਿ ਰਹੇ ਸੀ ਕਿ ਇੱਕ ਮਹਿੰਦਰ ਜੀ ਦੇ ਨਾਮ ਦੇ ਕੋਈ ਸ਼ਖਸ ਹੈਗੇ ਆ, ਆੜਤੀ ਹੈਗੇ ਆ, ਤੁਸੀਂ ਉਹਨਾਂ ਨੂੰ ਕਣਕ ਨਹੀਂ ਦੇ ਰਹੇ ਹੈਗੇ। ਦੇਖੋ ਗੱਲ ਇੱਦਾਂ ਹੈਗਾ, ਇਹ ਜਿਹੜਾ ਡਿਪਾਰਟਮੈਂਟ ਦਾ ਮੈਟਰ ਹੈਗਾ, ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਦਾ। ਡਿਪਾਰਟਮੈਂਟ ਵੱਲੋਂ ਸਾਡੇ ਕੋਲ ਇੱਕ ਨੋਟਿਸ ਆਇਆ ਹੋਇਆ ਹੈਗਾ, ਜਿਹੜੀ ਮਹਿੰਦਰਾ ਐਂਡ ਕੰਪਨੀ ਹੈਗੀ ਹੈ ਉਹਦੇ ਤਕਰੀਬਨ ਤਿੰਨ ਕਰੋੜ ਦਸ ਲੱਖ ਰੁਪਏ ਦੀ ਜਿਹੜੀ ਹੈਗੀ ਹੈ ਦੇਣਦਾਰੀ ਪੈਂਡਿੰਗ ਹੈਗੀ ਹੈ। ਮਹਿੰਦਰ ਜੀ ਦੇ ਕੋਲ ਇੱਕ ਗੋਦਾਮ ਹੈਗਾ ਜਿਹੜਾ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਤੱਕ ਲੀਜ਼ ਤੇ ਲਿਆ ਸੀਗਾ। ਅੱਜ ਤਕਰੀਬਨ ਚੌਦਾਂ ਸਾਲ ਹੋ ਗਏ ਡਿਪਾਰਟਮੈਂਟ ਨੂੰ ਖਾਲੀ ਕਰਨ ਨੂੰ ਕਹਿ ਰਿਹਾ, ਉਹ ਨਾ ਉਹ ਖਾਲੀ ਕਰਦੇ ਹੈਗੇ ਆ, ਨਾ ਉਹਦਾ ਜਿਹੜਾ ਬਣਦਾ ਕਿਰਾਇਆ ਦਿੰਦੇ ਹੈਗੇ। ਉੱਪਰੋਂ ਡਿਸਟ੍ਰਿਕਟ ਡਿਪਾਰਟਮੈਂਟ ਵੱਲੋਂ ਜਿਹੜੇ ਡੀਐਮਓ ਸਾਹਿਬ ਹੈਗੇ ਉਹਨਾਂ ਵੱਲੋਂ ਕੱਲ੍ਹ ਇੱਕ ਹੋਰ ਨੋਟਿਸ ਆਇਆ ਹੈਗਾ ਕਿ ਜਿਹੜੇ ਮਹਿੰਦਰ ਜੀ ਉਹਨਾਂ ਦੀ ਸਾਰੀ ਪ੍ਰਾਪਰਟੀ ਅਟੈਚ ਕੀਤੀ ਜਾਵੇ। ਇਹ ਜਿਹੜੇ ਨਜਾਇਜ਼ ਤੌਰ ਤੇ ਧੱਕਾ ਮੁੱਕੀ, ਗੁੰਡਾਗਰਦੀ, ਬਦਮਾਸ਼ੀ ਕਰ ਰਹੇ ਹੈਗੇ, ਡਿਪਾਰਟਮੈਂਟ ਵੱਲੋਂ ਜਿਹੜੀ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਏਗੀ।
ਇੱਕ ਇੱਕ ਬਾਰ-ਬਾਰ ਵੀਡੀਓ 'ਚ ਇਹ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਟਾਈਮ ਨਹੀਂ ਦਿੱਤਾ ਜਾਂਦਾ ਤੇ ਜਿਹੜਾ ਪ੍ਰਧਾਨ ਦਾ ਅਹੁਦਾ ਉਹ ਚੇਅਰਮੈਨ ਨਾਲੋਂ ਵੱਧ ਹੁੰਦਾ।
ਦੇਖੋ ਗੱਲ ਇੱਦਾਂ, ਇਹ ਜਿਹਨੇ ਕਿਹਾ ਉਹ ਦੱਸ ਸਕਦਾ ਹੈਗਾ। ਮਾਰਕੀਟ ਕਮੇਟੀ ਜਿਹੜੀ ਹੈਗੀ ਹੈ, ਇੱਥੇ ਮੈਂ ਚੇਅਰਮੈਨ ਹੈਗਾ, ਇਹ ਜਿਹੜੀ ਮੰਡੀ ਹੈਗੀ ਹੈ ਸਾਡੇ ਅੰਡਰ ਆਉਂਦੀ ਹੈਗੀ ਹੈ। ਕਿਸਾਨ ਕਿਸਾਨ ਦੇ ਆਪਣੇ ਜ਼ਿਮੀਂਦਾਰ ਜਿਹੜੇ ਭਰਾ ਹੈਗੇ ਆ, ਜਿਹੜੇ ਆੜਤੀ ਹੈਗੇ ਆ, ਇਹ ਸਾਡੇ ਅੰਡਰ ਹੈਗੇ ਆ। ਜਿਹੜੇ ਆੜਤੀਆਂ ਦੇ ਲਾਇਸੈਂਸ ਬਣੇ ਹੈ, ਮਾਰਕੀਟ ਕਮੇਟੀ ਦੇ ਵਿੱਚ ਬਣੇ ਹੋਏ ਆ। ਜਿਹੜੇ ਵਜ਼ਨ ਤੋਲਾ ਕਰਦੇ ਹੈਗੇ ਆ, ਉਹ ਵੀ ਸਾਡੇ ਅੰਡਰ ਹੈਗੇ ਆ। ਇਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈਗੀ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ। ਰਹੀ ਗੱਲ ਜਿਹੜਾ ਟਾਈਮ ਦੀ ਗੱਲ ਕਰਦੇ ਹੈਗੇ ਆ, ਮੈਂ ਅੱਜ ਤੱਕ ਇਹ ਵੀ ਕਹਿੰਦੇ ਨੇ ਕਿ ਅਸੀਂ ਅੱਜ ਤੱਕ ਇਹਦਾ ਚੇਅਰਮੈਨ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਬੈਠਾ ਹੋਵੇ। ਮੈਂ ਰੋਜ਼ ਇੱਕ WhatsApp ਤੇ, Facebook ਤੇ ਇੱਕ ਸਟੇਟਸ ਰੋਜ਼ ਕਾਰਡ ਬਣ ਕੇ ਪੈਂਦਾ ਹੈ, ਉਹਦੇ 'ਤੇ ਲਿਖਿਆ ਜਾਂਦਾ ਹੁੰਦਾ ਹੈ ਕਿ ਜੇ ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈਗੀ ਹੈ, ਚਾਹੇ ਉਹ ਸ਼ਹਿਰ ਨਿਵਾਸੀ ਹੈ, ਚਾਹੇ ਉਹ ਆੜਤੀ ਹੈ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਕੋਈ ਹੋਰ ਵੀ ਹੈ, ਮੈਨੂੰ ਤੁਸੀਂ ਇਸ ਸਮੇਂ ਤੋਂ ਇਸ ਸਮੇਂ ਤੱਕ ਮਿਲ ਸਕਦੇ ਹੈਗੇ। ਮੇਰੇ ਹਰ ਰੋਜ਼ ਪੇਜ ਦੇ ਉੱਤੇ ਜਿਹੜੇ ਹੈਗੇ ਆ ਉਹ ਪਾਇਆ ਗਿਆ ਹੈਗਾ। ਬਸ ਕੁਝ ਨਹੀਂ ਹੈਗਾ, ਇਹ ਇੱਕ ਰਾਜਨੀਤੀ ਕਰ ਰਹੇ ਹੈਗੇ ਆ, ਰਾਜਨੀਤੀ ਕਰਕੇ ਮੇਰੇ ਨਾਲ ਧੱਕਾ ਕਰ ਰਹੇ ਹੈਗੇ ਆ। ਕਈਆਂ ਨੂੰ ਜਿਹੜੀ ਇਹ ਸੀਟ ਮਿਲੀ ਹੈਗੀ ਆ ਮੈਨੂੰ, ਇਹ ਇਹਨਾਂ ਨੂੰ ਪਸੰਦ ਨਹੀਂ ਹੈਗੀ। ਔਰ ਜਿਹੜਾ ਮੈਂ ਕੰਮ ਕਰ ਰਿਹਾ ਹੈਗਾ, ਜਿਹੜੇ ਪ੍ਰਧਾਨ ਧੱਕਾ ਕਰਦੇ ਆ, ਅੱਜ ਤੱਕ ਇਹਨਾਂ ਨੇ ਮਨਮਾਨੀ ਨਾਲ ਕੰਮ ਕੀਤਾ ਹੈਗਾ, ਉਹ ਮੈਂ ਹੋਣ ਨਹੀਂ ਦੇ ਰਿਹਾ।
ਕਿਹਨੂੰ ਪਸੰਦ ਨਹੀਂ ਹੈ ਸਰ?
ਔਰ ਮੇਰੀ ਤਾਂ ਅੱਜ ਫਿਰ ਇੱਕੋ ਤੁਹਾਨੂੰ ਫਿਰ ਤੁਹਾਡੇ ਸਾਹਮਣੇ ਪੱਤਰਕਾਰ ਭਰਾਵਾਂ ਇੱਕੋ ਹੀ ਹੈਗਾ ਕਿ ਮੈਂ ਕਿਸੇ ਵੀ ਜ਼ਿਮੀਂਦਾਰ ਨਾਲ ਧੱਕਾ ਨਹੀਂ ਹੋਣ ਦਿਆਂਗਾ। ਮੈਂ ਕਿਸੇ ਜ਼ਿਮੀਂਦਾਰ ਦਾ ਰੁਪਈਆ ਦੂਜੇ ਦੀ ਜੇਬ 'ਚ ਜਾਣ ਨਹੀਂ ਦੇਵਾਂਗਾ, ਚਾਹੇ ਉਹਦੇ ਪਿੱਛੇ ਮੈਨੂੰ ਆਪਣੀ ਗਰਦਨ ਕਿਉਂ ਨਾ ਕੱਟਣੀ ਪਵੇ।
ਮੇਰਾ ਨਾਮ ਦਵਿੰਦਰ ਸਿੰਘ,
ਸਰ ਐਜ਼ ਏ ਕੀ ਮੰ
ਮੈਂ ਪ੍ਰੈਜ਼ੀਡੈਂਟ ਅਨਾਜ ਮੰਡੀ ਰਾਜਪੁਰਾ।
ਸਰ, ਅੱਜ ਇੱਕ ਵੀਡੀਓ ਵਾਇਰਲ ਹੋ ਰਿਹਾ ਜਿਹਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਨਾਲ ਧੱਕਾ ਮੁੱਕੀ ਦਾ ਇੱਕ ਜੋ ਵੀਡੀਓ ਵਾਇਰਲ ਹੋ ਰਿਹਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਮਾਮਲਾ ਹੈ?
ਦੇਖੋ, ਚੇਅਰਮੈਨ ਹੁੰਦਾ ਜਿਹੜਾ ਮਾਰਕੀਟ ਕਮੇਟੀ ਦਾ, ਸਰਕਾਰ ਨੇ ਬਣਾਇਆ, ਅਸੀਂ ਵੀ ਸਰਕਾਰ ਦੇ ਨੁਮਾਇੰਦੇ ਹਾਂ। ਉਹ ਇੱਕ ਸਹੂਲਤ ਵਾਸਤੇ ਹੁੰਦਾ, ਆੜ੍ਹਤੀਆਂ ਦੀ ਦੁੱਖ ਸੁਣਨਾ, ਲੇਬਰ ਦਾ ਦੁੱਖ ਸੁਣਨਾ, ਕਿਸਾਨ ਦਾ ਦੁੱਖ ਸੁਣਨਾ। ਕਣਕ ਆ ਰਹੀ ਹੈ, ਹੜ੍ਹ ਦੇਖੋ ਸਾਰਾ ਭਰ ਗਿਆ ਰਾਜਪੁਰੇ ਮੰਡੀ ਦੇ ਵਿੱਚ। ਜਿੱਥੇ ਜਿੱਥੇ ਆੜ੍ਹਤੀਆਂ ਨੇ ਗੇਰਨੀ ਹੈ, ਉੱਥੇ ਉੱਥੇ ਟਿਕਾਣੇ ਹੈਗੇ ਆ, ਪਹਿਲਾਂ ਦੇ ਚੱਲਦੇ ਆ, ਵੀਹ ਸਾਲ ਪਹਿਲਾਂ ਦੇ ਚੱਲ ਰਹੇ ਆ। ਉਹਨਾਂ ਨੇ ਕਿਤੇ ਚਾਰਾ ਮੰਡੀ ਦੇ ਵਿੱਚ ਤਿੰਨ ਆੜ੍ਹਤੀਆਂ ਨੇ ਕਣਕ ਗੇਰ ਲਈ। ਉੱਥੇ ਆ ਕੇ ਚੇਅਰਮੈਨ ਸਵੇਰੇ ਧਮਕੀਆਂ ਦੇ ਕੇ ਗਿਆ ਵੀ ਇਹ ਤਾਂ ਘੰਟੇ ਦੇ ਅੰਦਰ ਅੰਦਰ ਚੱਕ ਲਓ, ਨਹੀਂ ਤੁਹਾਡਾ ਲਾਇਸੈਂਸ ਸਸਪੈਂਡ ਕਰਾ ਦੂੰਗਾ। ਚਲੋ ਉਹਨਾਂ ਆੜ੍ਹਤੀਆਂ ਨੇ ਮੈਨੂੰ ਫੋਨ ਕਰਿਆ, ਮੈਂ ਫੋਨ ਲਾਇਆ, ਮੈਂ ਕਿਹਾ ਜੀ ਐਵੇਂ ਨਾ ਕਰੋ, ਵੀਹ ਸਾਲ ਦਾ ਫੜ ਹੈ, ਅੱਠ ਦਿਨ ਦਾ ਕੰਮ ਹੈ ਕਣਕ ਦਾ, ਨਿਬੜ ਜਾਣਾ, ਉਸ ਤੋਂ ਬਾਅਦ ਵਿਹਲੇ ਹੀ ਉਸ ਮੰਡੀ। ਕਹਿੰਦਾ ਨਹੀਂ ਬਿਲਕੁਲ ਨਹੀਂ, ਮੈਂ ਇਹ ਹੋਣ ਦੇਣਾ, ਮੈਂ ਇਹਨਾਂ ਦਾ ਲਾਇਸੈਂਸ ਸਸਪੈਂਡ ਕਰ ਦੂੰਗਾ, ਨਹੀਂ ਘੰਟੇ ਦੇ ਅੰਦਰ ਅੰਦਰ ਢੇਰੀਆਂ ਚੁਕਵਾ ਲਓ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਢੇਰੀਆਂ ਨਹੀਂ ਹੁਣ ਚੱਕ ਹੁੰਦੀਆਂ, ਹੁਣ ਤਾਂ ਗਿਰ ਗਈਆਂ। ਉਸ ਤੋਂ ਬਾਅਦ ਫਿਰ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਕਾਲ ਕਰੀ, ਅਸੀਂ ਸਾਡੇ ਦੋ ਸੌ ਆੜ੍ਹਤੀ ਇਕੱਠਾ ਹੋ ਗਿਆ, ਉੱਥੇ ਚੇਅਰਮੈਨ ਆ ਗਿਆ ਅਤੇ ਉੱਥੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਤੰਗ ਕਰ ਰਿਹਾ ਸੀ ਉਹ ਵੀ ਆੜ੍ਹਤੀ ਬੋਲੇ ਆ, ਫਿਰ ਅਸੀਂ ਵੀ ਬੋਲੇ ਆ। ਅਸੀਂ ਤਾਂ ਮੈਂ ਤਾਂ ਮੰਡੀ ਦਾ ਨੁਮਾਇੰਦਾ ਤਾਂ ਬੋਲਣਾ ਹੀ ਬੋਲਣਾ। ਅਤੇ ਆ ਕੇ ਆਪਣਾ ਦੇਖੋ, ਮਾਰਕੀਟ ਕਮੇਟੀ ਦਾ ਇੱਕ ਚੇਅਰਮੈਨ ਹੁੰਦਾ, ਉਹ ਰਜਿਸਟਰ ਬਾਹਰ ਲਾਇਆ ਵਾ ਵੀ ਮੈਂ ਦੋ ਵਜੇ ਮਿਲੂੰਗਾ ਤੈਨੂੰ, ਤਿੰਨ ਵਜੇ ਮਿਲੂੰਗਾ ਤੈਨੂੰ, ਚਾਰ ਵਜੇ ਮਿਲੂੰਗਾ, ਪਰਚੀ ਜਾਂਦੀ ਆ ਅੰਦਰ। ਯਾਰ ਦੇਖੋ, ਇੰਨੀ ਆਮ ਆਦਮੀ ਪਾਰਟੀ ਹੈ, ਇੰਨੀ ਸਾਦੀ ਪਾਰਟੀ ਹੈ, ਇਹੋ ਜਿਹੇ ਬੰਦਿਆਂ ਨੂੰ ਅਹੁਦੇ ਦੇ ਕੇ ਨਿਵਾਜਿਆ ਜਿਹੜੇ ਇੱਕ ਦੋ ਦੋ ਘੰਟੇ ਮਿਲਣ ਵਾਸਤੇ ਵੇਟ ਕਰਨੀ ਪੈਂਦੀ ਹੈ। ਸਾਡੇ ਇੱਥੇ ਐਮ ਐਲ ਏ ਕੋਲ ਚਲੇ ਜਾਓ, ਸਿੱਧੇ ਹੀ ਵੜ ਜਾਂਦੇ ਆ ਲੋਕ ਜਾ ਕੇ।
ਦੋ ਦੋ ਘੰਟੇ ਵੇਟ ਕਰਾ ਕੇ ਫਿਰ ਬੰਦੇ ਨੂੰ ਅੰਦਰ ਮਿਲਦਾ। ਆੜ੍ਹਤੀਆਂ ਨੂੰ ਚੋਰ ਦੱਸਦਾ, ਅਸੀਂ ਚੋਰ ਹੈ? ਅਸੀਂ ਸਰਵਿਸ ਪ੍ਰੋਵਾਈਡਰ ਹੈ। ਜ਼ਿਮੀਂਦਾਰ ਨੂੰ ਅਸੀਂ ਪਾਣੀ ਪਿਲਾਉਂਦੇ ਹਾਂ, ਰੋਟੀ ਖਿਲਾਉਂਦੇ ਹਾਂ, ਚਾਹ ਪਿਲਾਉਂਦੇ ਹਾਂ, ਉਹਨਾਂ ਨੂੰ ਸ਼ਾਮ ਨੂੰ ਤੋਰਦੇ ਹਾਂ। ਬਾਰਦਾਨਾ ਨਹੀਂ ਹੁੰਦਾ, ਪੱਲੇ ਤੋਂ ਵੀ ਬਾਰਦਾਨਾ ਲਾ ਕੇ ਤੋਰਦੇ ਹਾਂ।
ਮਾਰਕੀਟ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਆਰੋਪ ਲਾਇਆ ਕਿ ਮੈਂ ਕੁਝ ਦਿਨ ਪਹਿਲਾਂ ਕੋਈ ਜਾਂਚ ਕੀਤੀ ਸੀ, ਉਹਦੇ ਵਿੱਚ ਤੋਲ ਵਜਨ ਦੇ ਵਿੱਚ ਥੋੜਾ ਘਾਟ ਪਾਈ ਗਈ, ਜਿਸ ਤੋਂ ਬਾਅਦ ਇਹ ਮਸਲਾ ਸਾਰਾ ਸ਼ੁਰੂ ਹੋਇਆ।
ਇੱਥੇ ਜਦੋਂ ਉਹਨਾਂ ਨੇ ਤੋਲ ਪਾਇਆ, ਮੈਂ ਜ਼ਿਮੀਂਦਾਰ ਨਾਲ ਵੀ ਗੱਲ ਕੀਤੀ। ਜਿਮੀ ਉਹ ਕੱਟੇ ਜ਼ਿਮੀਂਦਾਰ ਨੇ ਘਰ ਲੈ ਕੇ ਜਾਣੇ ਸੀ ਉੱਥੇ, ਜਿੱਥੇ ਉਹ ਵੱਧ ਦਿਖਾਵੇ ਘੱਟ ਦਿਖਾਵੇ, ਉਸਦਾ ਕੋਈ ਮੈਟਰ ਨਹੀਂ। ਉਹ ਕਹਿੰਦਾ ਮੈਂ ਘਰ ਬੀਜ ਵਾਸਤੇ ਲੈ ਕੇ ਜਾਣੀ ਹੈ, ਕਿਸੇ ਨੂੰ ਖਾਣ ਨੂੰ ਦੇਣੀ ਹੈ। ਮੈਂ ਆਪ ਕਹਿ ਕੇ ਵੱਧ ਤਲਵਾਈ ਹੈ ਵੀ ਇਹ ਜ ਮੈਂ ਮਹੀਨੇ ਨੂੰ, ਡੇਢ ਮਹੀਨੇ ਨੂੰ ਉਹਨਾਂ ਕੋਲ ਜਦੋਂ ਕਣਕ ਛੱਡ ਕੇ ਆਉਂਗਾ, ਉਸ ਟਾਈਮ ਉਹ ਘੱਟ ਕੇ ਕਿਲੋ ਪੰਜਾਹ ਕਿਲੋ ਹੀ ਰਹਿ ਜਾਣੀ। ਉਸ ਤੋਂ ਬਾਅਦ ਜਿਹੜਾ ਕੱਲ੍ਹ ਕੰਡਾ ਚੈੱਕ ਕਰਿਆ, ਉਸ ਉਹ ਮੀਂਹ ਤੋਂ ਬਾਅਦ ਕਰਿਆ, ਪਹਿਲਾਂ ਮੀਂਹ ਆ ਗਿਆ, ਉਸ ਤੋਂ ਬਾਅਦ ਇਹ ਕੰਡਾ ਚੈੱਕ ਕਰਨ ਗਏ, ਉੱਥੇ ਛੇ ਸੌ ਗ੍ਰਾਮ ਜੂਟ ਦਾ ਬਾਰਦਾਨਾ ਕਣੀਆਂ ਉੱਪਰ ਗਿਰ ਗਈਆਂ, ਗਿੱਲਾ ਹੋ ਗਿਆ, ਪੰਜ ਛੇ ਸੌ ਗ੍ਰਾਮ ਕੰਡਾ ਵਧਿਆ। ਉਸ ਤੋਂ ਬਾਅਦ ਫਿਰ ਇਹ ਚੋਰ ਦੱਸਦਾ ਸਾਡੇ ਆੜ੍ਹਤੀਆਂ ਨੂੰ। ਹਜ਼ਾਰ ਕਰੋੜ ਦਾ ਸਾਡੀ ਮੰਡੀ ਬਿਜ਼ਨਸ ਕਰਦੀ ਹੈ, ਕਿ ਅਸੀਂ ਚੋਰ ਹੈ? ਬਿਲਕੁਲ ਇੱਕ ਇੱਕ ਦਾਣਾ ਅਸੀਂ ਪੱਕੇ 'ਚ ਵੇਚਦੇ ਹਾਂ, ਕੋਈ ਕਿਸੇ ਤਰ੍ਹਾਂ ਦਾ ਦੋ ਨੰਬਰ ਦਾ ਮਾਲ ਨਹੀਂ ਵਿਕਦਾ। ਪੂਰੀ ਕਣਕ ਹੈ ਜਿਹੜੀ ਜਿੰਨੀ ਵੀ, ਚਾਹੇ ਉਹ ਪ੍ਰਾਈਵੇਟ ਵਿਕੇ ਚਾਹੇ ਉਹ ਗੌਰਮੈਂਟ ਵਿਕੇ, ਇੱਕ ਇੱਕ ਦਾਣਾ ਸਾਡਾ ਲਿਖ ਕੇ ਵਿਕਦਾ।